ਤੇ ਗੁਰੂ ਮਹਾਰਾਜ, ਆਖਰੀ 'ਚ ਇੱਕ ਚੀਜ਼ ਕਹਾਂਗਾ, ਰੱਬ ਨੇ ਮੇਰੀਆਂ ਬਹੁਤ ਸੁਣੀਆਂ ਨੇ, ਬਹੁਤ ਸੁਣੀਆਂ ਨੇ ਰੱਬ ਨੇ ਅੱਜ ਤੱਕ ਮੇਰੀਆਂ। ਤੇ ਦਿਲੋਂ ਝੋਲੀ ਅੱਡ ਕੇ ਮੰਗ ਰਿਹਾ ਵੀ ਦੁਬਾਰੇ ਮੁੱਖ ਮੰਤਰੀ ਦੇ ਸਾਹਮਣੇ 27 'ਚ ਪੇਚਾ ਪਵਾ ਦੀਂ, ਉਰੋਂ ਮੁੱਖ ਮੰਤਰੀ ਜਾਵੇ ਨਾ, ਉਰੋਂ ਕਿਸੇ ਹੋਰ ਸੀਟ ਵੱਲ ਨਾ ਜਾਵੇ। ਉਹ ਇੱਥੋਂ ਹੀ ਲੜਨਾ ਚਾਹੀਦਾ, ਫੇਰ ਸਵਾਦ ਆਊਗਾ ਫੇਰ ਗੁਰੂ ਮਹਾਰਾਜ ਦਾ। ਚਾਹੇ ਹਾਰ ਜਾਂ ਜਿੱਤਣ ਹਾਰਨ ਦੀ ਗੱਲ ਨਹੀਂ, ਪਰ ਜੋ ਘਾਟ ਵਾਧ ਮੈਨੂੰ ਲੱਗਦਾ ਵੀ ਮੇਰੇ 'ਚ ਉਦੋਂ ਰਹਿ ਗਈ ਨਾ, ਉਹ ਪੂਰੀ ਕਰਕੇ ਦਿਖਾਊਂਗਾ। ਬਾਕੀ ਵਾਹਿਗੁਰੂ ਪ੍ਰਮਾਤਮਾ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ ਬਖਸ਼ੇ, ਹਰੇਕ ਦੀ ਦਿਨ ਰਾਤ ਤੁਹਾਡੀਆਂ ਤਰੱਕੀਆਂ ਹੋਣ। ਕੋਈ ਪਾਰਟੀ ਚੰਗੀ ਨਹੀਂ ਹੁੰਦੀ, ਕੋਈ ਪਾਰਟੀ ਮਾੜੀ ਨਹੀਂ ਹੁੰਦੀ। ਇਹ ਤਾਂ ਜਿਹੜੇ ਉਹਨੂੰ ਚਲਾਉਂਦੇ ਹੁੰਦੇ ਨੇ ਮੇਰੇ ਵਰਗੇ, ਉਹ ਚੰਗੇ ਜਾਂ ਮਾੜੇ ਹੁੰਦੇ ਨੇ। ਜਿਹੜੇ ਪਾਰਟੀ ਨੂੰ ਚਲਾਉਂਦੇ ਹੁੰਦੇ ਨੇ, ਉਹ ਚੰਗੇ ਜਾਂ ਮਾੜੇ ਹੋ ਸਕਦੇ ਨੇ। ਆਰਗੇਨਾਈਜੇਸ਼ਨਸ, ਪਾਰਟੀਆਂ ਕਦੇ ਉੱਤੇ ਥੱਲੇ ਨਹੀਂ ਹੁੰਦੀਆਂ। ਨਾ ਕਿਸੇ ਨੂੰ ਮਾੜਾ ਬੋਲਿਆ ਕਰੋ, ਕਿਸੇ ਨੂੰ ਕੋਈ ਲੋੜ ਨਹੀਂ ਹੈਗੀ ਮਾੜਾ ਬੋਲਣ ਦੀ। ਸਿਰਫ ਆਪਦੇ ਕੰਮ ਪ੍ਰਤੀ ਜਿਹੜੀ ਆਪਾਂ ਆਪਦੀ ਨਿਗਾਹ ਰੱਖੀਏ, ਆਪਦੇ ਕੰਮਾਂ ਦੀ ਸੋਚ ਦੇ ਉੱਤੇ ਨਿਗਾਹ ਰੱਖੀਏ, ਤਾਂ ਕਿ ਆਪਾਂ ਵਧੀਆ ਤਰੀਕੇ ਨਾਲ ਆ ਜਿਹੜਾ ਉਹ ਆਪਦੇ ਹਲਕੇ ਦੀ ਡਿਵੈਲਪਮੈਂਟ ਕਰੀਏ। ਤੇ ਗੁਰੂ ਮਹਾਰਾਜ, ਆਖਰੀ 'ਚ ਇੱਕ ਚੀਜ਼ ਕਹਾਂਗਾ, ਰੱਬ ਨੇ ਮੇਰੀਆਂ ਬਹੁਤ ਸੁਣੀਆਂ ਨੇ, ਬਹੁਤ ਸੁਣੀਆਂ ਨੇ ਰੱਬ ਨੇ ਅੱਜ ਤੱਕ ਮੇਰੀਆਂ। ਤੇ ਦਿਲੋਂ ਝੋਲੀ ਅੱਡ ਕੇ ਮੰਗ ਰਿਹਾ ਵੀ ਦੁਬਾਰੇ ਮੁੱਖ ਮੰਤਰੀ ਦੇ ਸਾਹਮਣੇ 27 'ਚ ਪੇਚਾ ਪਵਾ ਦੀਂ, ਉਰੋਂ ਮੁੱਖ ਮੰਤਰੀ ਜਾਵੇ ਨਾ, ਉਰੋਂ ਕਿਸੇ ਹੋਰ ਸੀਟ ਵੱਲ ਨਾ ਜਾਵੇ। ਉਹ ਇੱਥੋਂ ਹੀ ਲੜਨਾ ਚਾਹੀਦਾ, ਫੇਰ ਸਵਾਦ ਆਊਗਾ ਫੇਰ ਗੁਰੂ ਮਹਾਰਾਜ ਦਾ। ਚਾਹੇ ਹਾਰ ਜਾਂ ਜਿੱਤਣ ਹਾਰਨ ਦੀ ਗੱਲ ਨਹੀਂ, ਪਰ ਜੋ ਘਾਟ ਵਾਧ ਮੈਨੂੰ ਲੱਗਦਾ ਵੀ ਮੇਰੇ 'ਚ ਉਦੋਂ ਰਹਿ ਗਈ ਨਾ, ਉਹ ਪੂਰੀ ਕਰਕੇ ਦਿਖਾਊਂਗਾ। ਬਾਕੀ ਵਾਹਿਗੁਰੂ ਪ੍ਰਮਾਤਮਾ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ ਬਖਸ਼ੇ, ਹਰੇਕ ਦੀ ਦਿਨ ਰਾਤ ਤੁਹਾਡੀਆਂ ਤਰੱਕੀਆਂ ਹੋਣ, ਸਾਰਿਆਂ ਦੇ ਕੰਮਾਂ 'ਚ ਜਿਹੜੀ ਫਤਿਹ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੋਈ ਪਾਰਟੀ ਚੰਗੀ ਨਹੀਂ ਹੁੰਦੀ, ਕੋਈ ਪਾਰਟੀ ਮਾੜੀ ਨਹੀਂ ਹੁੰਦੀ। ਇਹ ਤਾਂ ਜਿਹੜੇ ਉਹਨੂੰ ਚਲਾਉਂਦੇ ਹੁੰਦੇ ਨੇ ਮੇਰੇ ਵਰਗੇ, ਉਹ ਚੰਗੇ ਜਾਂ ਮਾੜੇ ਹੁੰਦੇ ਨੇ। ਜਿਹੜੇ ਪਾਰਟੀ ਨੂੰ ਚਲਾਉਂਦੇ ਹੁੰਦੇ ਨੇ, ਉਹ ਚੰਗੇ ਜਾਂ ਮਾੜੇ ਹੋ ਸਕਦੇ ਨੇ। ਆਰਗੇਨਾਈਜੇਸ਼ਨਸ, ਪਾਰਟੀਆਂ ਕਦੇ ਉੱਤੇ ਥੱਲੇ ਨਹੀਂ ਹੁੰਦੀਆਂ। ਨਾ ਕਿਸੇ ਨੂੰ ਮਾੜਾ ਬੋਲਿਆ ਕਰੋ, ਕਿਸੇ ਨੂੰ ਕੋਈ ਲੋੜ ਨਹੀਂ ਹੈਗੀ ਮਾੜਾ ਬੋਲਣ ਦੀ। ਸਿਰਫ ਆਪਦੇ ਕੰਮ ਪ੍ਰਤੀ ਜਿਹੜੀ ਆਪਾਂ ਆਪਦੀ ਨਿਗਾਹ ਰੱਖੀਏ, ਆਪਦੇ ਕੰਮਾਂ ਦੀ ਸੋਚ ਦੇ ਉੱਤੇ ਨਿਗਾਹ ਰੱਖੀਏ, ਤਾਂ ਕਿ ਆਪਾਂ ਵਧੀਆ ਤਰੀਕੇ ਨਾਲ ਆ ਜਿਹੜਾ ਉਹ ਆਪਦੇ ਹਲਕੇ ਦੀ ਡਿਵੈਲਪਮੈਂਟ ਕਰੀਏ। ਤੇ ਗੁਰੂ ਮਹਾਰਾਜ, ਆਖਰੀ 'ਚ ਇੱਕ ਚੀਜ਼ ਕਹਾਂਗਾ, ਰੱਬ ਨੇ ਮੇਰੀਆਂ ਬਹੁਤ ਸੁਣੀਆਂ ਨੇ, ਬਹੁਤ ਸੁਣੀਆਂ ਨੇ ਰੱਬ ਨੇ ਅੱਜ ਤੱਕ ਮੇਰੀਆਂ। ਤੇ ਗੁਰੂ ਮਹਾਰਾਜ, ਆਖਰੀ 'ਚ ਇੱਕ ਚੀਜ਼ ਕਹਾਂਗਾ, ਰੱਬ ਨੇ ਮੇਰੀਆਂ ਬਹੁਤ ਸੁਣੀਆਂ ਨੇ, ਬਹੁਤ ਸੁਣੀਆਂ ਨੇ ਰੱਬ ਨੇ ਅੱਜ ਤੱਕ ਮੇਰੀਆਂ। ਤੇ ਦਿਲੋਂ ਝੋਲੀ ਅੱਡ ਕੇ ਮੰਗ ਰਿਹਾ ਵੀ ਦੁਬਾਰੇ ਮੁੱਖ ਮੰਤਰੀ ਦੇ ਸਾਹਮਣੇ 27 'ਚ ਪੇਚਾ ਪਵਾ ਦੀਂ, ਉਰੋਂ ਮੁੱਖ ਮੰਤਰੀ ਜਾਵੇ ਨਾ, ਉਰੋਂ ਕਿਸੇ ਹੋਰ ਸੀਟ ਵੱਲ ਨਾ ਜਾਵੇ। ਉਹ ਇੱਥੋਂ ਹੀ ਲੜਨਾ ਚਾਹੀਦਾ, ਫੇਰ ਸਵਾਦ ਆਊਗਾ ਫੇਰ ਗੁਰੂ ਮਹਾਰਾਜ ਦਾ। ਚਾਹੇ ਹਾਰ ਜਾਂ ਜਿੱਤਣ ਹਾਰਨ ਦੀ ਗੱਲ ਨਹੀਂ, ਪਰ ਜੋ ਘਾਟ ਵਾਧ ਮੈਨੂੰ ਲੱਗਦਾ ਵੀ ਮੇਰੇ 'ਚ ਉਦੋਂ ਰਹਿ ਗਈ ਨਾ, ਉਹ ਪੂਰੀ ਕਰਕੇ ਦਿਖਾਊਂਗਾ। ਬਾਕੀ ਵਾਹਿਗੁਰੂ ਪ੍ਰਮਾਤਮਾ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ ਬਖਸ਼ੇ, ਹਰੇਕ ਦੀ ਦਿਨ ਰਾਤ ਤੁਹਾਡੀਆਂ ਤਰੱਕੀਆਂ ਹੋਣ।